ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਵਿਸ਼ਾ ਹੈ lohri maghi ਦੀ ਮਾਨਤਾ ਕੀ ਹੈ ਤੇ ਮਾਘ ਨੂੰ ਮਾਘ ਕਿਉਂ ਕਿਹਾ ਜਾਂਦਾ ਹੈ ਤੇ ਇਸ ਮਹੀਨੇ ਦਾਨ ਕਰਨਾ ਤੇ ਕੀ ਕਰਨਾ ਹੈ, ਤੇ ਸਤਿਗੁਰਾਂ ਨੇ ਕੀ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਭ ਤੋਂ ਪਹਿਲਾਂ ਕਿਉਂਕਿ ਭਾਰਤੀ ਛੇ ਰੁੱਤਾਂ ਅਨੁਸਾਰ ਜਿਹੜਾ ਮੱਘਰ ਪੋਹ ਹਿਮਰੁੱਤ ਹੈ, ਪਰ ਜਦੋਂ ਇਹ ਬਰਫੀਲੀ ਰੁੱਤ ਖਤਮ ਹੁੰਦੀ ਹੈ ਤੇ ਪੋਹ ਦੇ ਮਹੀਨੇ ਦੀ ਅੰਤਲੀ ਰਾਤ ਜਾਂ ਕਹੋ ਮਾਘ ਦੀ ਪੂਰਵ ਸੰਧਿਆ ਦੇ ਵਿੱਚ lohri ਦਾ ਤਿਉਹਾਰ ਮਨਾਇਆ ਜਾਂਦਾ ਹੈ। ਪੰਜਾਬੀ ਵਿਸ਼ਵਕੋਸ਼ ਅਨੁਸਾਰ ਕਿਸੇ ਸਮੇਂ ਸੂਰਜ ਦੀ ਪੂਜਾ ਸੀ ਤੇ ਵੈਦਿਕ ਪਰੰਪਰਾ ਵਿੱਚ ਅਗਨੀ ਦੀ ਪੂਜਾ। ਫਿਰ ਇਹਦੇ ਨਾਲ ਹਰ ਧਰਤੀ ਦੇ ਸੱਭਿਆਚਾਰ ਅਨੁਸਾਰ ਬਹੁਤ ਸਾਰੀਆਂ ਖੁਸ਼ੀਆਂ ਤੇ ਮੰਨਤਾਂ ਮਨੌਤਾਂ ਜੁੜ ਜਾਂਦੀਆਂ। ਜਿਵੇਂ ਪੰਜਾਬ ਵਿੱਚ ਲੜਕੇ ਦੇ ਜਨਮ ਤੇ lohri ਵੰਡਣੀ, ਤਾਂ ਫਿਰ ਸਾਰੇ ਨਗਰ ਦੀ ਜਾਂ ਇਲਾਕੇ ਦੀ, ਉਸ ਮੁਹੱਲੇ ਦੀ ਖੁਸ਼ੀ ਸਾਂਝੀ ਕਰਨੀ। ਬੀਤੇ ਸਮੇਂ ਤੋਂ ਪਰਿਵਰਤਨ ਵੀ ਆਇਆ ਕਿ ਧੀਆਂ ਦੀ lohri ਵੰਡਣ ਦਾ ਇੱਕ ਰਿਵਾਜ ਚੱਲਿਆ, ਜਿਹੜਾ ਸ਼ੁਭ ਸ਼ਗਨ ਸੀ ਪੰਜਾਬ ਵਾਸਤੇ ਗਿਣਿਆ ਜਾਂਦਾ, ਅੱਜ ਵੀ ਹੈ। ਪਰ ਇਹਦੇ ਨਾਲ ਦੁੱਲੇ ਭੱਟੀ ਦੀ ਵਾਰਤਾ ਵੀ ਹੈ ਕਿ ਜਿਹੜਾ ਇੱਕ ਪਾਸੇ ਸਮੇਂ ਦੇ ਬਾਦਸ਼ਾਹ ਨਾਲ ਟੱਕਰ ਲੈਂਦਾ ਹੈ, ਪਰ ਦੂਜੇ ਪਾਸੇ ਗਰੀਬ ਬੱਚੀਆਂ ਦੀ ਸੁੰਦਰੀ ਮੁੰਦਰੀ ਦੀ ਸ਼ਾਦੀ ਵੀ ਕਰਦਾ ਹੈ। ਇਹ ਇੱਕ ਸਮਾਜ ਲਈ ਪ੍ਰੇਰਕ ਸ਼ਕਤੀ ਬਣਿਆ। ਤਾਂ ਇਸ ਲਈ ਜਿਹੜੀ lohri ਹੈ ਉਹ ਮੌਸਮੀ ਤਿਉਹਾਰ ਵੀ ਹੈ ਔਰ ਖੁਸ਼ੀਆਂ ਦਾ ਤਿਉਹਾਰ ਸਹਿਜ ਰੂਪ ਵਿੱਚ ਸਮਾਜ ਨਾਲ ਜੁੜ ਗਿਆ। ਪਰ lohri ਦੀ ਜਿਹੜਾ ਅਗਲਾ ਦਿਨ ਹੈ ਉਹ ਕਿਉਂਕਿ ਮਾਘ ਮਹੀਨਾ, ਮਾਘ ਮਹੀਨੇ ਦੀ ਸੰਗਰਾਂਦ ਮਨਾਈ ਜਾਂਦੀ ਹੈ, ਸੂਰਜ ਰਾਸ ਬਦਲਦਾ ਹੈ, ਤਾਂ ਇਹ ਕਿਉਂਕਿ ਮਾਘ ਦੇ ਨਾਲ ਫਿਰ ਸਾਡਾ ਇਤਿਹਾਸਕ ਦਿਨ maghi ਦਾ, ਕਿਉਂਕਿ ਇਹ ਦਿਨ ਸਾਡੀ ਸੰਸਕ੍ਰਿਤੀ ਵਿੱਚ ਲੋਕ ਵੱਖ-ਵੱਖ ਤੀਰਥਾਂ ਤੇ, ਨਦੀਆਂ ਦੇ ਕੰਢਿਆਂ ਤੇ, ਗੰਗਾ ਤੇ ਇਸ਼ਨਾਨ ਕਰਦੇ ਸਨ, ਕਿਉਂਕਿ ਹਿਮਰੁੱਤ ਤੋਂ ਬਾਅਦ ਮਾਘ ਮਹੀਨੇ ਵਿੱਚ ਇਹ ਪਰੰਪਰਾ ਸ਼ੁਰੂ ਹੋਈ, ਸ਼ੁਰੂਆਤੀ ਦਿਨ। ਇਹਦੇ ਨਾਲ ਬਹੁਤ ਸਾਰੇ ਪੁੰਨ ਕਰਮ ਜੋੜੇ ਗਏ। ਪਰ ਕਿਉਂਕਿ ਇਹ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਦਾ ਉਹ ਦਿਨ ਹੈ ਜਦੋਂ ਸਤਿਗੁਰਾਂ ਦੀ ਜਿਹੜੀ ਅੰਤਲੀ ਜੰਗ ਹੈ ਉਹ ਖਿਦਰਾਣੇ ਦੀ ਢਾਬ ਹੈ ਮਾਲਵੇ ਦੇ ਵਿੱਚ। ਔਰ ਇੱਥੇ ਕਿਉਂਕਿ ਜਿਹੜੇ 40 ਸਿੱਖ ਬਿਦਾਵਾ ਦੇ ਕੇ ਗਏ ਸਨ ਭਾਈ ਮਹਾਂ ਸਿੰਘ, ਉਹ ਇਸ ਖਿਦਰਾਣੇ ਦੀ ਢਾਬ ਤੇ ਫੇਰ ਭੁੱਲ ਬਖਸ਼ਾਉਂਦੇ ਹੋਏ ਪਹੁੰਚੇ, ਇਸ ਜੰਗ ਵਿੱਚ ਸ਼ਹੀਦ ਹੋਏ। ਮਾਤਾ ਭਾਗੋ ਜੀ ਦਾ ਇਤਿਹਾਸ ਹੈ ਇਹਦੇ ਨਾਲ। ਔਰ ਇੱਥੇ ਆ ਕੇ ਸਤਿਗੁਰਾਂ ਨੇ ਟੁੱਟੀ ਗੰਢੀ ਔਰ ਇੱਥੇ ਮੁਕਤਸਰ ਦਾ ਵਰ ਦਿੱਤਾ ਹੈ। ਤਾਂ ਗੁਰੂ ਪੰਥ ਵਿੱਚ ਜਦੋਂ ਸਾਡੀ ਸਾਰੀ ਭਾਰਤੀ ਸੰਸਕ੍ਰਿਤੀ ਵਿੱਚ ਤੀਰਥਾਂ ਤੇ ਇਸ਼ਨਾਨ ਜਾਂ ਹੋਰ ਸਥਾਨਾਂ ਤੇ ਜਾਣ ਦਾ ਪੁੰਨ ਕਰਮ ਮਿਥਿਆ ਗਿਆ, ਤਾਂ ਗੁਰੂ ਨਾਨਕ ਨਿਰਮਲ ਪੰਥ, ਤੀਸਰ ਪੰਥ ਦੀਆਂ ਆਪਣੀਆਂ ਰਵਾਇਤਾਂ ਤੇ ਆਪਣਾ ਸੱਭਿਆਚਾਰ ਹੈ। ਉਹਦੇ ਵਿੱਚ ਜਿਹੜੀ ਮੁਕਤਸਰ ਦੀ ਮਾਘੀ, ਭਾਵੇਂ ਇਹ ਇਤਿਹਾਸਕ ਵਾਕਾ ਲਿਖਤਾਂ ਅਨੁਸਾਰ ਮਈ ਦੇ ਮਹੀਨੇ ਹੋਇਆ, ਅੱਤ ਦੀ ਗਰਮੀ ਦੇ ਵਿੱਚ, ਪਰ ਗੁਰੂ ਪੰਥ ਨੇ ਇਹ ਦਿਨ ਚੁਣਿਆ ਕਿ ਇਹ ਮੁਕਤਸਰ ਸਾਹਿਬ ਜਿਹੜਾ ਮੁਕਤਿਆਂ ਦੀ ਧਰਤੀ ਹੈ, ਜਿੱਥੇ ਬਿਦਾਵਾ ਪਾੜਿਆ ਗਿਆ ਭਾਈ ਮਹਾਂ ਸਿੰਘ ਜੀ ਦੀ ਅੰਤਮ ਖਾਹਿਸ਼ ਵਿੱਚ। ਔਰ ਇਹਦੇ ਬਾਰੇ ਕਵੀਆਂ ਨੇ ਵੀ ਬੜੇ ਪਿਆਰ ਨਾਲ ਲਿਖਿਆ ਕਿ ਭਾਈ ਮਹਾਂ ਸਿੰਘ ਜੀ ਦਾ ਸਵਾਲ ਹੈ ਕਿ ਜੇ ਤੂੰ ਤੁਠਾ ਹੈ ਤਾਂ ਭੁੱਲੇ ਦਿਆ ਦਾਤਿਆ, ਮੇਰਾ ਪਾੜ ਦੇ ਬਿਦਾਵਾ ਇੱਕ ਵਾਰੀ। ਪਰ ਅਗਲਾ ਹੈ ਕਿ ਜਿਹਨੇ ਵਾਰ ਕੇ ਪਰਵਾਰ ਹਿੰਜ ਕੇਰੀ ਨਾ, ਉਹਦੇ ਅੱਖਾਂ ਵਿੱਚੋਂ ਹੰਝੂ ਹੋਏ ਜਾਰੀ। ਇਹ ਇੱਕ ਗੁਰੂ ਤੇ ਸਿੱਖ ਦੇ ਪਿਆਰ ਦੀ ਕਥਾ ਹੈ, ਪਰ ਇਹਦੇ ਵਿੱਚ ਇੱਕ ਸੰਦੇਸ਼ ਵੀ ਹੈ ਕਿ ਸਿੱਖ ਬਿਦਾਵਾ ਦੇ ਸਕਦਾ ਹੈ, ਪਰ ਸਤਿਗੁਰੂ ਹਮੇਸ਼ਾ ਤਰੁੱਠਦੇ ਨੇ ਆਪਣੇ ਸਿੱਖ ਦੇ ਉੱਤੇ। ਗੁਰੂ ਕਦੇ ਵੀ ਬਿਦਾਵਾ ਨਹੀਂ ਦਿੰਦੇ। ਸਿੱਖ ਜਦੋਂ ਭੁੱਲ ਬਖਸ਼ਾਉਂਦਾ, ਗੁਰੂ ਬਖਸ਼ਿਸ਼ਾਂ ਦੇ ਘਰ ਵਿੱਚ ਆ ਕੇ ਮੁਕਤੀ ਦਾ ਵਰ ਦਿੰਦੇ ਨੇ। ਇਸ ਕਰਕੇ ਮਾਘੀ ਦੇ ਮਹੀਨੇ ਦਾ ਇੱਕ ਵਿਸ਼ੇਸ਼ ਸੰਦੇਸ਼ ਵੀ ਹੈ। ਪਰ ਇਹਦੇ ਨਾਲ ਹੈ ਕਿ ਜਗਿਆਸੂ ਦਾ ਸਵਾਲ ਹੈ ਕਿ ਮਾਘ ਨੂੰ ਮਾਘ ਕਿਉਂ ਕਿਹਾ ਜਾਂਦਾ ਹੈ। ਇਹਦੇ ਵਿੱਚ ਜਿਹੜੇ ਸਾਡੇ ਕੋਸ਼ ਨੇ, ਉਹਦੇ ਵਿੱਚ ਹੈ ਕਿ 27 ਜਿਹੜੇ ਨਛੱਤਰ ਨੇ, ਜਿਸ ਮਹੀਨੇ ਮਘਾ ਨਛੱਤਰ ਦੀ ਪੂਰਨਮਾਸ਼ੀ ਹੋਵੇ, ਉਸ ਮਹੀਨੇ ਦਾ ਨਾਮ ਮਾਘ ਰੱਖਿਆ ਗਿਆ, ਕਿਉਂਕਿ ਮਾਘ 12 ਮਹੀਨਿਆਂ ਵਿੱਚੋਂ 11ਵਾਂ ਮਹੀਨਾ ਆਉਂਦਾ ਹੈ ਔਰ ਮਘਾ ਨਛੱਤਰ ਤੇ ਇਹਦਾ ਨਾਮ ਮਾਘ ਰੱਖਿਆ ਗਿਆ। ਇਹਦੇ ਹੋਰ ਨਾਮ ਵੀ ਸਮਰਥ ਕੋਸ਼ ਵਿੱਚ ਨੇ, ਮਕਰ ਸੰਕ੍ਰਾਂਤੀ ਵੀ ਕਿਹਾ ਜਾਂਦਾ, ਮਾਘ ਮਹੀਨਾ ਵੀ ਕਿਹਾ ਜਾਂਦਾ। ਔਰ ਇਹਦੇ ਨਾਲ ਜਿਹੜੀਆਂ, ਕਿਉਂਕਿ ਕਿਸੇ ਵੀ ਧਰਤੀ ਦੇ ਸੱਭਿਆਚਾਰ ਵਿੱਚ ਜਿਹੜੀਆਂ ਮੰਨਤਾਂ ਮਨੌਤਾਂ ਹੁੰਦੀਆਂ, ਉਹਦੇ ਵਿੱਚ ਗੁਰੂ ਸਾਹਿਬਾਨ ਜੀ ਨੇ ਬਖਸ਼ਿਸ਼ਾਂ ਕਰਕੇ ਆਪਣੇ ਨਾਦੀ ਪਰਿਵਾਰ ਨੂੰ ਬਖਸ਼ਿਸ਼ ਕੀਤੀ ਕਿ ਜਿੱਥੇ ਲੋਕ ਬਹੁਤ ਸਾਰੇ ਤਿਲਾਂ ਦੇ ਦਾਨ ਕਰਦੇ ਨੇ, ਹੋਰ ਦਾਨ ਪੁੰਨ ਕਰਦੇ ਨੇ, ਤਾਂ ਜਿਹੜਾ ਗੁਰੂ ਦਾ ਸਿੱਖ ਹੈ, ਨਿਰਮਲ ਪੰਥ ਦਾ ਵਾਰਸ ਹੈ, ਉਹ ਕੀ ਕਰੇ? ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਤੁਖਾਰੀ ਰਾਗ ਵਿੱਚ ਸੰਦੇਸ਼ ਹੈ, ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਹੇ ਭਾਈ ਸੰਸਾਰ ਦੇ ਲੋਕੋ, ਉਹੋ ਹੀ ਪਵਿੱਤਰ ਹੋਇਆ ਇਨਸਾਨ ਜਿਹਨੇ ਇਹ ਜਾਣ ਲਿਆ ਕਿ ਹਿਰਦੇ ਦੇ ਘਰ ਵਿੱਚ ਵੀ ਤੀਰਥ ਹੈ, ਨਾਮ ਰੂਪੀ ਤੀਰਥ ਹੈ। ਇਸ ਲਈ ਬਾਹਰੀ ਇਸ਼ਨਾਨ ਦੇ ਨਾਲ ਨਾਲ ਆਪਣੇ ਅੰਤਰ ਤੀਰਥ ਦਾ ਇਸ਼ਨਾਨ ਵੀ ਕਰਨਾ ਹੈ। ਪਰ ਜਿਹੜਾ ਅਸੀਂ ਸੰਗਰਾਂਦ ਵਾਲੇ ਦਿਨ 12 ਮਾਹ ਮਾਝ ਮਹੱਲਾ ਪੰਜਵਾਂ ਬਾਣੀ ਸਰਵਣ ਕਰਦੇ ਹਾਂ, ਸਰਵਣ ਕਰਾਉਂਦੇ ਹਾਂ, ਇਹਦੇ ਵਿੱਚ ਸਤਿਗੁਰਾਂ ਨੇ ਕਿਹਾ ਵੀ ਜਿਹੜਾ ਗੁਰੂ ਦਾ ਸਿੱਖ ਹੈ, ਉਹਨੇ ਦਾਨ ਕੀ ਕਰਨਾ ਹੈ?
ਇਹ ਇਹਦੇ ਵਿੱਚ ਸੰਦੇਸ਼ ਹੈ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਸਤਿਗੁਰੂ ਕਹਿੰਦੇ ਕਿ ਮਾਘ ਦੇ ਮਹੀਨੇ ਮਜਨ ਇਸ਼ਨਾਨ ਕਰਨਾ ਹੈ, ਜਿੱਥੇ ਭਲੇ ਪੁਰਸ਼ ਬੰਦਗੀ ਵਾਲੀਆਂ ਰੂਹਾਂ ਨੇ, ਸਾਧੂ ਜਨ ਨੇ, ਉਹਨਾਂ ਦੀ ਚਰਨ ਧੂੜੀ ਵਿੱਚ ਨਿਮਰਤਾ ਹਲੀਮੀ ਦੇ ਘਰ ਵਿੱਚ ਆ ਕੇ ਇਸ਼ਨਾਨ ਕਰਨਾ ਹੈ। ਪਰ ਰੱਬ ਦਾ ਨਾਮ ਹਰ ਕਾ ਨਾਮ ਧਿਆਏ ਸੁਣ, ਧਿਆਉਣਾ ਵੀ ਹੈ, ਸੁਣਨਾ ਵੀ ਹੈ ਤੇ ਸਭਨਾਂ ਨੂੰ ਕਰ ਦਾਨ। ਜਿੱਥੇ ਲੋਕ ਹੋਰ ਅਨੇਕ ਤਰ੍ਹਾਂ ਦੇ ਦਾਨ ਕਰਦੇ ਨੇ, ਹੇ ਭਾਈ ਤੁਸੀਂ ਪ੍ਰਭੂ ਦੇ ਨਾਮ ਦਾ ਦਾਨ ਕਰਨਾ ਹੈ ਤਾਂ ਕਿ ਨਿਰਭਉ ਨਿਰਵੈਰ ਨਾਲ ਜੁੜ ਕੇ ਤੁਸੀਂ ਸਮੁੱਚੀ ਮਾਨਵਤਾ ਨੂੰ ਪਿਆਰ ਕਰੋਗੇ ਔਰ ਸਰਬੱਤ ਦਾ ਭਲਾ ਮੰਗੋਗੇ। ਅੱਗੇ ਸਤਿਗੁਰੂ ਕਹਿੰਦੇ ਹੋਏਗਾ ਕਿ ਜਨਮ ਕਰਮ ਮਲ ਉਤਰੈ ਮਲ ਤੇ ਜਾਏ ਗੁਮਾਨ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਇਹਦੇ ਨਾਲ ਜਿਹੜੀ ਜਨਮਾਂ ਜਨਮਾਂਤਰਾਂ ਦੇ ਕਰਮ ਕਰਦਿਆਂ ਮਲ ਲੱਗੀ ਹੈ ਉਹ ਉਤਰ ਜਾਏਗੀ, ਮਨ ਚੋਂ ਹੰਕਾਰ ਦੂਰ ਹੋਏਗਾ ਤੇ ਜਿਹੜਾ ਕਾਮ ਕ੍ਰੋਧ ਨਹੀਂ ਮੋਹੇਗਾ ਤੇ ਜਿਹੜਾ ਲੋਭ ਰੂਪੀ ਸੁਆਨ ਹੈ, ਸੁਆਨ ਸੰਸਕ੍ਰਿਤ ਵਿੱਚ ਅਸੀਂ ਕੁੱਤੇ ਨੂੰ ਕਹਿੰਦੇ ਆ, ਜਿਹੜੀ ਸਾਡੀ ਤ੍ਰਿਸ਼ਨਾ ਬੇਅੰਤ ਹੈ ਹਿਰਦੇ ਦੀ, ਉਹ ਮਿਟੇਗੀ। ਅੱਗੇ ਸਤਿਗੁਰੂ ਕਹਿੰਦੇ ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਹੇ ਭਾਈ, ਜਦੋਂ ਤੁਸੀਂ ਸੱਚੇ ਮਾਰਗ ਤੇ ਕੋਈ ਇਨਸਾਨ ਚੱਲਦਾ ਹੈ ਨਾ, ਉਦੋਂ ਸਾਰਾ ਜਹਾਨ ਹੀ ਉਸ ਦੀ ਉਸਤਤ ਕਰਦਾ ਹੈ। 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਇਹ ਇੰਨੀ ਮਾਨਤਾ ਹੈ, ਜਿਵੇਂ ਕੋਈ 68 ਤੀਰਥਾਂ ਤੇ ਇਸ਼ਨਾਨ ਕਰੇ, ਅਨੇਕ ਤਰ੍ਹਾਂ ਦੀ ਦਇਆ ਕਰੇ, ਇਹ ਸਾਰਾ ਕੁਝ ਇਹਦੇ ਵਿੱਚ ਆ ਜਾਏਗਾ ਜਦੋਂ ਪ੍ਰਭੂ ਦੇ ਨਾਮ ਨਾਲ ਬੰਦਾ ਜੁੜਦਾ ਹੈ। ਤੇ ਫਿਰ ਦਾਨ ਵੀ ਇੱਕ 16 ਕਲਾਵਾਂ ਵਿੱਚੋਂ ਕਲਾ ਹੈ, ਕਿਸੇ ਤੇ ਦਇਆ ਕਰਨੀ ਵੀ ਇੱਕ ਕਲਾ ਹੈ ਤੇ ਕਿਸੇ ਨੂੰ ਕੁਝ ਵੰਡਣਾ ਇਹ ਵੀ ਇੱਕ ਸ਼ਕਤੀ ਹੈ। ਅੱਗੇ ਸਤਿਗੁਰੂ ਅੰਤਲੀਆਂ ਪੰਕਤੀਆਂ ਵਿੱਚ ਬਖਸ਼ਿਸ਼ ਕਰਦੇ ਨੇ ਕਿ ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਸ ਉੱਪਰ ਅਕਾਲ ਪੁਰਖ ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ, ਉਹੀ ਸੁਜਾਨ ਹੈ, ਉਹੀ ਸਿਆਣਾ ਹੈ, ਉਹੀ ਦਾਨਸ਼ਵਰ ਹੈ। ਕਿ ਜਿਨ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਅਕਾਲ ਪੁਰਖ ਨੇ ਬਖਸ਼ਿਸ਼ ਕਰਕੇ ਮਿਲਾਪ ਬਖਸ਼ਿਸ਼ ਕੀਤਾ, ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕਿ ਮੈਂ ਉਹਨਾਂ ਤੋਂ ਸਦਾ ਕੁਰਬਾਨ ਜਾਂਦਾ ਹਾਂ। ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰੂ ਮਿਹਰਬਾਨ। ਜਿਨ੍ਹਾਂ ਦੇ ਉੱਤੇ ਪੂਰਾ ਗੁਰ ਮਿਹਰਬਾਨ ਹੁੰਦਾ ਹੈ, ਬਖਸ਼ਿਸ਼ਾਂ ਕਰਦਾ ਹੈ, ਤੇ ਮਾਘ ਦੇ ਮਹੀਨੇ ਵਿੱਚ ਉਹ ਹੀ ਸੁੱਚੇ ਕਾਂਢੀਏ ਹੁੰਦਾ ਕਹੇ ਜਾਂਦੇ, ਉਹੀ ਪਵਿੱਤਰ ਕਹੇ ਜਾਂਦੇ ਨੇ ਕਿ ਕੇਵਲ ਬਾਹਰੀ ਇਸ਼ਨਾਨ ਆਪਣੀ ਇੱਕ ਮਾਨਤਾ ਰੱਖਦਾ ਹੈ, ਪਰ ਜਿਹੜਾ ਅੰਤਰ ਇਸ਼ਨਾਨ ਹੈ, ਜਿਹੜਾ ਪ੍ਰਭੂ ਦੇ ਨਾਮ ਦੇ ਨਾਲ ਜਿਹੜੀ ਜਨਮਾਂ ਜਨਮਾਂਤਰਾਂ ਦੀ ਮਲ ਲਹਿੰਦੀ ਹੈ, ਉਹਦੇ ਨਾਲ ਜਦੋਂ ਮਨੁੱਖ ਨਿਖਰਦਾ ਹੈ ਤਾਂ ਉਹ ਤਨ ਕਰਕੇ, ਮਨ ਕਰਕੇ, ਆਤਮਿਕ ਕਰਕੇ, ਜੀਵਨ ਕਰਕੇ ਬਹੁਤ ਉੱਚਾ ਹੁੰਦਾ ਹੈ। ਇਸ ਲਈ ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ ਹੈ ਕਿ ਹੇ ਭਾਈ, ਇਹ ਮਾਘ ਦੇ ਮਹੀਨੇ ਪ੍ਰਭੂ ਦਾ ਨਾਮ ਸੁਣਨਾ, ਦਾਨ ਕਰਨਾ, ਆਪਣੇ ਆਪ ਨੂੰ ਉਸ ਅਕਾਲ ਪੁਰਖ ਨਾਲ ਜੋੜ ਕੇ ਰੱਖਣਾ ਤਾਂ ਕਿ ਸਮੁੱਚੀ ਮਾਨਵਤਾ ਵਿੱਚ ਅੱਤ ਦਾ ਪਿਆਰ ਬਣਿਆ ਰਹੇ ਤੇ ਤੇਰੇ ਹਿਰਦੇ ਵਿੱਚੋਂ ਸਰਬੱਤ ਦੇ ਭਲੇ ਦੀ ਭਾਵਨਾ ਜੀਵਤ ਰਹੇ। ਇਸ ਮਹੀਨੇ ਦਾ ਮਹਾਨ ਉਪਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।